ਕਾਲ ਬਾਏ ਕਰਾਂਗੇ। ਸੋ ਸਟਾਪ ਲਾਸ ਹੰਟਿੰਗ ਆ ਜੀ ਜਿਹੜੀ ਇਸ ਲੈਵਲ ਦੇ ਕਰੀਬ ਹੋਈ ਸੀ। ਔਰ ਇੱਥੇ ਡਾਟਾ ਵਗੈਰਾ ਅੱਜ ਇੱਕ ਮਿੰਟ ਲੇਟ ਚੱਲ ਰਿਹਾ ਸੀਗਾ ਜੀ। ਆਪਸ਼ਨ ਚੇਨ ਦਾ ਕੋਈ ਵੈਂਡਰ ਵਗੈਰਾ ਦੇ ਸਰਵਿਸ ਦੇ ਵਿੱਚ ਸਰਵਰ ਦੇ ਵਿੱਚ ਕੋਈ ਦਿੱਕਤ ਸੀ। ਸੋ ਇੱਕ ਵਾਰੀ ਤਾਂ ਇਹ ਟ੍ਰੇਡ ਨਿਕਲ ਗਈ ਸੀਗੀ ਜੀ, ਦੂਸਰੀ ਵਾਰ ਮਾਰਕੀਟ ਆਈ ਤਾਂ ਦੱਸਿਆ ਗਿਆ ਕਿ ਸਟਾਪ ਲਾਸ ਹੰਟਿੰਗ ਹੋਈ ਆ ਇਸ ਲੈਵਲ ਦੇ ਕਰੀਬ ਜੀ। ਔਰ ਇਹ ਸਾਰਾ ਮੂਵ ਆ ਜੀ ਅਪ ਸਾਈਡ ਨੂੰ ਕੈਪਚਰ ਕੀਤਾ ਇਸ ਲੈਵਲ ਤੱਕ, ਡੇ ਹਾਈ ਤੱਕ। ਉਸ ਤੋਂ ਬਾਅਦ ਇੱਕ ਡਾਟਾ ਪੁਆਇੰਟ ਵਗੈਰਾ ਇਸ ਲੈਵਲ ਦੇ ਉੱਤੇ ਟ੍ਰਿਗਰ ਹੋਏ ਜੀ, ਔਰ ਇਹ ਫਿਫਟੀ ਫਿਫਟੀ ਸੀਗੇ ਵੀ ਮਾਰਕੀਟ ਉੱਪਰ ਵੀ ਜਾ ਸਕਦੀ ਸੀ, ਡਾਊਨ ਸਾਈਡ ਵੀ, ਬਟ ਬਾਇਸ ਵਗੈਰਾ ਵੀ ਜਿਹੜੀ ਬਾਅਦ ਵਿੱਚ ਚੈੱਕ ਕੀਤਾ ਜੀ ਬੁਲਿਸ਼ ਸਾਈਡ ਦੀ ਵੀ ਸੀਗੀ, ਔਰ ਮਾਰਕੀਟ ਨੇ ਅਪ ਸਾਈਡ ਨੂੰ ਮੂਵ ਕੰਟੀਨਿਊ ਕੀਤਾ। ਉਸ ਤੋਂ ਬਾਅਦ ਮੈਂ ਜੀ ਇੱਕ ਡਾਟਾ ਪੁਆਇੰਟ ਵਗੈਰਾ ਇੱਥੇ ਮਾਰਕ ਕਰੇ ਸੀਗੇ ਇਸ ਲੈਵਲ ਦੇ ਕਰੀਬ। ਇੱਥੇ ਸਾਡਾ ਵਾਈਡ ਸਟਾਪ ਲਾਸ ਤਾਂ ਨਹੀਂ ਹਿੱਟ ਹੋਇਆ ਸੀਗਾ, ਬਟ ਮਾਰਕੀਟ ਦੇ ਵਿੱਚ ਪ੍ਰੀਮੀਅਮ ਆ ਜਿਹੜੇ ਵੀਹ ਕੁ ਪੁਆਇੰਟ ਡਾਊਨ ਚਲੇ ਗਏ ਸੀ। ਡੈਲਟਾ ਵਗੈਰਾ ਚੇਂਜ ਕੀਤਾ ਔਰ ਸਾਰਾ ਮੂਵ ਆ ਜੀ ਇਸ।